ਸਾਡਾ ਨਹੀਂ ਹੁੰਦਾ, ਨਹੀਂ
17.5 ਦਾ ਕਰਤਾ ਯਾਰ, ਪੁੱਛਦੇ ਵੀ ਨਹੀਂ ਆਪਾਂ ਚਾਚੇ।
ਓਏ ਪਾਲਾ ਫਿਰ ਉਹਨਾਂ ਦਾ
ਨਹੀਂ
ਤੂੰ ਰੱਖ ਲੈ, ਚਾਚੇ ਤੋਂ
ਦੇਣਾ ਪੈਸੇ ਬਸ ਠੀਕ
ਨਹੀਂ
ਪੁੱਛਿਆ ਵੀ ਨਹੀਂ।
ਕਰਤਾ, ਤੀਜੇ ਬੰਦੇ ਨੇ ਫੜ ਹੁਣ।
ਨਹੀਂ। ਉਹ ਤਾਇਆ ਨਹੀਂ, ਘਾਟਾ ਘਾਟਾ ਥੋੜੀ ਪਾਉਣਾ।
ਓਏ ਮੰਨ ਜਾ ਯਾਰ ਮੇਰੀ ਤੂੰ ਇੱਕ ਮਾਂ ਆਪਦੇ ਤੇ ਮੰਨਿਆ ਕਰੋ ਹੁਣ ਤੂੰ।
ਆ ਫੜ ਲੈ, ਕੋਈ ਨਹੀਂ,
18.5 ਦਾ ਖਰੀਦ ਕੇ ਸਾਡੇ ਇਹਨੂੰ ਸਭ ਕੁਝ ਹੀ ਦੱਸਤਾ ਯਾਰ, ਜਿਵੇਂ ਉਹ ਬਾਈਆਂ ਨੂੰ ਦੱਸਿਆ ਮੈਂ ਆਹ ਖਰੀਦ ਆ ਆਪਣੀ।
ਸਹੀ ਆ,
ਕਿਉਂ ਜੀ?
ਲੈ ਗਿਣ ਲਾ ਹੁਣ।
ਬਸ ਦੱਸ ਦੇ ਤੂੰ, ਇਹੀ ਦੱਸ ਦੇ ਤਾਇਆ ਜੀ।
ਬਾਬਾ ਜੀ ਮੈਂ ਕਿਹਾ ਮੈਂ ਤਾਂ ਹੋਰ ਕਰ ਪਾਏ ਯਾਰ, ਹੋਰ ਪਾ ਨਾ ਲੱਗੇ ਹੁਣ ਦੀ ਹੁਣ ਫਿਰ ਨਾ ਕਰ।
ਨਹੀਂ ਉਵੇਂ ਨਹੀਂ ਹੁੰਦਾ ਤਾਇਆ, ਘਾਟਾ ਇਹਦਾ ਘਾਟਾ ਫੇਰ ਵੀ ਘਾਟਾ।
ਕੱਢ ਦੇ ਵਾਲ, ਕੋਈ ਨਹੀਂ। ਚਾਚਾ ਤੂੰ ਪੁਰਾਣਾ ਖਿਡਾਰੀ।
ਤੇ ਮੈਨੂੰ ਪਾ ਜੂ ਘੱਟ, ਫਿਰ ਮੈਨੂੰ ਪਾ ਜੂ ਯਾਰ।
ਤਾਇਆ ਜੀ ਮੇਰੀ ਗੱਲ ਤੁਹਾਨੂੰ ਮੈਂ ਨਮਾਜ਼ ਵਾਲੀ ਦਾ ਮੈਂ 18,500 ਦੀ ਮੇਰੀ ਖਰੀਦ ਆ, ਠੀਕ ਹੈ ਜੀ।
ਲੱਤਾਂ ਤੋਂ ਮਾਰਦਾ, ਜਿਹਨੂੰ ਮਰਜ਼ੀ ਵਿਖਾ ਲੈਣੀ ਬੱਕਰਾ ਤੇਰਾ ਮੈਂ 18.5 ਦੇ ਦਿੰਦਾ।
ਓ ਯਾਰ ਬੱਕਰਾ ਹੀ ਮਾੜਾ ਕਿਤੋਂ, ਇਹਨੂੰ ਕੌਣ ਛੱਡਦਾ?
ਪੁੱਛ ਲਾ ਲੱਤਾਂ ਦਾ ਕੁੜੀ ਆ ਯਾਰ।
ਇਹ ਤੜਕੇ ਗਿਆ ਲਈ ਕਿਸੇ
ਹੁਣ ਤੂੰ ਕੀ ਆਖਿਆ ਚਾਚਾ?
ਮੈਂ ਇਹਨੂੰ 17 ਕਹਿਤਾ ਯਾਰ, ਇਹਦੇ ਨਾਲ ਵਾਅਦਾ ਕਰਿਆ ਮੈਂ ਤੇਰਾ ਮਾਲ ਸਾਰਾ ਵੇਚ ਕੇ ਕਰਨੀ ਮਾਲ ਰੱਖੂੰਗਾ।
ਪਾਸੇ। ਕਿਉਂ ਜੀ?
ਇਹਨੂੰ ਮੈਂ 17 ਕਹਿਤਾ, ਇਹ 18.5 ਕਹਿੰਦਾ।
18.5 ਦੀ ਖਰੀਦ ਆ। ਉਹਨਾਂ ਬਾਈਆਂ ਨੂੰ ਵੀ ਇਹੀ ਦਿੱਤੀਆਂ ਨੇ ਕਹਿ ਕੇ ਆਪਾਂ ਨੇ ਵੀ ਆਹ ਰੇਟ ਲਿਆਂਦੀਆਂ ਸੀ। ਜਦੋਂ ਉਹਨਾਂ ਨਾਲ ਸੌਦਾ ਹੋ ਗਿਆ ਬਾਈ ਕਿਉਂ
ਚੱਲ ਚਾਚਾ ਕੋਈ ਨਹੀਂ, ਫਿਰ ਮਾੜੀ ਛਾਲ ਮਾਰਦੇ ਕਿੱਧਰੋਂ ਮਰਾ ਲੈਂਦੇ।
ਮੈਂ ਵੀ ਮਰ ਜੂੰਗਾ ਫਿਰ।
ਨਹੀਂ ਮਰਦਾ ਕੁਛ ਨਾ, ਤੂੰ ਪੁਰਾਣਾ ਖਿਡਾਰੀ।
ਇੰਨਾ ਚਿਰ ਹੋ ਗਿਆ ਮਰਿਆ ਨਹੀਂ, 60 ਸਾਲ ਦਾ ਹੋ ਗਿਆ ਤੇ
ਵਾ
ਹੈਂ
ਹੁਣ ਕਿਵੇਂ
ਤੇ ਮੈਂ ਗਲਤ ਕਰੀ ਨਹੀਂ ਗੱਲ ਉਹਦੇ ਨਾਲ, ਫਿਰ ਅਸੀਂ ਸਿਆਣੇ ਬੰਦੇ ਆ।
ਨਾਲੇ ਪਾਣੀ ਦਾ ਮਾਰਾ।
ਇਹਨੂੰ ਖਰੀਦ ਹੀ ਦੱਸਤੀ, ਹੋਰ ਤਾਂ ਸਹੀ ਤੂੰ ਤੇ ਕੀ ਆ ਵੀ ਤੂੰ ਵੀ ਵੇਚਣਾ ਆ, ਆਪਾਂ ਕਿਹੜਾ ਕੋਈ ਮੁੱਲ ਕਰਿਆ ਇਹਦੇ ਅੱਗੇ।
ਰੱਖ ਲੈ।
ਉਹ ਤੁਹਾਡਾ ਆਧਾਰ ਸੁਧਾਰ ਚੱਲਦਾ, ਮੈਂ ਤੁਹਾਨੂੰ ਨਗਦ ਦੇਈ ਜਾਂਦਾ।
ਉਹ ਤਾਇਆ ਜੀ ਨਹੀਂ, ਮੇਰਾ ਆਧਾਰ ਸੁਧਾਰ ਨਾ ਮੈਂ ਆਧਾਰ ਖਰੀਦਾ
ਚੱਲ
ਤੁਹਾਡਾ ਮੈਨੂੰ ਪਤਾ 5000
ਬਈ।
ਚਰਨੇ ਫੜ ਯਾਰ, ਲੈ
ਕਿਉਂ ਜੀ?
ਰੁਪਈਆ ਮਹਿੰਗਾ ਸਾਡੇ ਨਾਲੋਂ ਕੰਮ।
ਫੇਰ ਨਹੀਂ ਮਹਿੰਗਾ ਸਾਡਾ
ਵਧਾਈ ਦਿੱਤਾ ਪਰ ਫੜ ਲੈ। 17.5 ਦਾ ਕਰਤਾ ਯਾਰ, ਪੁੱਛਦੇ ਵੀ ਨਹੀਂ ਆਪਾਂ ਚਾਚੇ।
ਨਹੀਂ ਹੁੰਦਾ ਤਾਇਆ,
ਓਏ ਪਾਲਾ ਫਿਰ ਉਹਨਾਂ ਦਾ ਦੇਣਾ ਪੈਸੇ ਬਸ ਠੀਕ ਕਰਤਾ,
ਤੂੰ ਰੱਖ ਲੈ, ਚਾਚੇ ਤੋਂ ਪੁੱਛਿਆ ਵੀ ਨਹੀਂ।
ਨਹੀਂ ਨਹੀਂ।
ਤੀਜੇ ਬੰਦੇ ਨੇ ਫੜ ਹੁਣ।
ਉਹ ਤਾਇਆ ਨਹੀਂ, ਘਾਟਾ ਘਾਟਾ ਥੋੜੀ ਪਾਉਣਾ।
ਓਏ ਮੰਨ ਜਾ ਯਾਰ ਮੇਰੀ ਤੂੰ ਇੱਕ ਮਾਂ ਆਪਦੇ ਤੇ ਮੰਨਿਆ ਕਰੋ ਹੁਣ ਤੂੰ।
ਆ ਫੜ ਲੈ, ਕੋਈ ਨਹੀਂ।
18.5 ਦਾ ਖਰੀਦ ਕੇ 17.5 ਦਾ ਕਿਵੇਂ ਪਾਵਾਂਗੇ ਤਾਇਆ? ਘਾਟਾ ਪੈਂਦਾ, ਕਾਹਦੇ ਪਿੱਛੇ ਘਾਟਾ ਪਾਉਣਾ?
ਤਾਇਆ ਤੇ ਇਹ ਮੈਂ ਤਾਂ ਭਰਾ ਵਰਗੇ ਤੇਰੇ।
ਚੱਲ ਭਰਾ ਲਾ ਲਾ, ਜਿਵੇਂ ਮਰਜ਼ੀ ਲਾ ਲਾ, ਹੁੰਦਾ ਮੈਂ ਜਦੇ।
ਜਾਂ ਪੂਰੇ ਦਾ ਹੀ ਹੋ ਗਿਆ।
ਉਹ ਤਾਇਆ ਕਿਉਂ ਘਾਟਾ
ਪੂਰੇ ਦਾ ਹੀ ਹੋ ਗਿਆ।
ਓਏ ਪਾਲਾ ਫਿਰ ਮਾਰੂੰਗਾ ਮੂੰਹ ਤੇ ਹੁਣ ਤੇਰੇ ਮੈਂ।
ਪਾਉਣਾ? ਮੰਨ ਲਿਆ ਕਰ ਗੱਲ।
ਗਾਲ ਨਾ ਕੱਢਦੀ, ਮੈਂ ਤੈਨੂੰ ਦੱਸਾਂ, ਗਾਲ ਜੁਰਮਾਨਾ ਕਰੂੰ।
ਹੈਂ ਆ ਗਿਣ ਪੈਸੇ।
ਗਿਣ ਪੈਸੇ, ਰੱਖ ਲੈ ਚਰਨੇ।
ਘਾਟਾ ਪਾਉਂਦਾ
ਸਭ ਤੋਂ ਵੱਡੀ ਗੱਲ ਤਾਂ ਵੀ ਤੇਰੇ ਫਾਇਦਾ ਹੁੰਦਾ ਐ, ਟੌਰ ਨਾ ਜਾਏਗਾ ਹੁਣ ਪੈ ਕੇ, ਨਾ ਕੋਈ ਪਸ਼ੂ ਦਾ ਫਿਕਰ ਨਾ ਢਾਂਡੇ ਦਾ।
ਹੋਰ ਘਰੇ ਘੱਲਾਂ ਮੈਂ ਇਹਨੂੰ, ਘਰੇ ਮੇਰੀ ਨੂੰਹ ਉਡੀਕੀ ਜਾਂਦੀ ਕੱਲ੍ਹ ਦੀ, ਕੱਲ੍ਹ ਵੀ ਸਾਰਾ ਦਿਨ ਇਕੱਠੇ ਰਹੇ ਅਸੀਂ।
ਨਾ ਨਾ, ਇਹ ਜੀ ਸਿਆਣੀ ਗੱਲ ਬੋਲਿਆ ਕਰ ਤੂੰ।
ਅੱਛਾ ਉਹ
ਉਹ ਉਧਰ ਬਣਾਈ ਜਾਂਦਾ ਤੇਰੀ ਹੋਵੇ ਕੱਢ ਲੂੰਗਾ ਉਦੋਂ ਇੱਕ ਤਾਂ ਬਣਾ ਕੇ ਛੱਡ ਦੇ ਸੀ।
ਛੇਦਾ ਕਰਦਾ ਨਾ।
14.5।
ਕਿੰਨਾ?
14.5,
ਤੂੰ ਰੀਲ ਖਰਾਬ ਕਰ ਦਿੰਦਾ ਉਹਦੀ।
ਇਹਨੂੰ ਆਖਿਆ ਵੀ ਜੁਰਮਾਨਾ ਸਾਰਾ ਤੈਨੂੰ ਪਾਉਣਾ ਅਖੀਰ ਤੇ, ਮੈਂ
14.5
ਹਾਂ, 15,
ਇਹਦੀ ਰੀਲ ਕਹਿ ਦੇ ਨਾ ਵੇਖੋ ਇਹਦੀ ਰੀਲ।
1000 ਵੱਧ ਲਵਾਂਗੇ ਹੁਣੇ ਤੋਂ।
16,
16
17, ਚੱਕ 18।
17 17 ਜਾਂ ਲਿਖਾਈ ਕਰਾ ਦੇ ਹੁਣ ਤੂੰ।
ਲੈ 500 ਕੱਢਣਾ ਹੋਰ।
ਚੱਲ ਲੱਗੇ ਤਾਂ ਦੇ ਫਿਰ।
ਪੂਰੇ ਦਾ ਕਰਦੇ, ਲੱਗੇ ਦਾ ਕਰਦੇ, ਲੱਗੇ ਦਾ ਕਰਦੇ।
ਮੌਜ ਮੌਜ ਕਰਾ ਮੈਂ ਲਿਖਾਈ ਕਰਾਇਆ ਬਸ। ਨਾ
ਕਿਉਂ ਦੇਖੀ ਘਾਟਾ ਕਿਉਂ ਪਾਉਣਾ ਲੱਗਾ?
ਮੈਨੂੰ ਕੀ ਪਤਾ ਕਿੰਨੇ ਦਾ ਲਿਆ, ਮੈਨੂੰ ਕੀ ਕਿੰਨੇ ਦਾ ਲਿਆ। ਮੈਂ ਤੇ ਹੁਣ ਮੈਂ ਤੇ ਫੇਰ ਹੀ ਪੰਚਾਇਤ ਦੀ ਮੂੜੀ ਨਹੀਂ ਮਗਰ
ਹੁਣ ਤਾਂ ਗਾਲਾਂ
ਆ ਹੁਣ ਪਹਿਲੀ ਗੱਲ ਤਾਂ ਤੈਨੂੰ 1000 ਤਾਂ ਤੈਨੂੰ ਗਾਲਾਂ ਦਾ ਜੁਰਮਾਨਾ ਪਾਉਣਾ, ਉਹਦਾ ਪੂਰੇ ਦਾ ਕਰ ਉਹਦੇ।
ਕਰਤਾ 18,000 ਰੁਪਇਆ।
ਨਹੀਂ, ਉਹਦਾ 18.5 ਦਾ ਹੋਇਆ।
ਲੈ ਬਈ ਵਿਖਾ ਦੇ
ਯਾਰ ਐਵੇਂ ਉਹ ਤਾਂ ਆਖੂਗਾ 20 ਦਾ ਹੋਇਆ।
ਚਾਚਾ, ਤੇਰਾ ਧੰਨਵਾਦ ਕਰਦੇ ਜਿਹਨੇ ਤੂੰ ਵਿਹਲਾ ਕਰਦਾ ਚਰਨੇ।
ਮੈਂ ਇਹਨੂੰ ਕੱਲ ਵਾਅਦਾ ਕੀਤਾ ਸੀ।
ਆਹ ਬੱਕਰਾ ਹੈ ਬਾਈ ਜੀ,
ਚਰਨੇ ਵੀ ਤੂੰ ਹੁਣ ਐਤਵਾਰ ਨੂੰ ਆਇਆ
ਆ ਲੈ ਤੇ
ਤੜਕੇ ਨਾ ਤੂੰ ਘਰੋਂ 4 ਵਜੇ ਚੱਲ ਪਿਆ ਕਰ ਤੇ 6 ਵਜੇ ਨੂੰ ਆ ਜਾ ਕਰ।
ਇਹ ਲਿਆ
18.5 ਦਾ ਬਾਈਆਂ ਦਾ ਖਰੀਦਿਆ ਸੀ ਮੈਂ ਤੇ ਅੰਕਲ ਨੂੰ 18,000 ਰੁਪਇਆ ਅੰਕਲ ਨੇ ਦਿੱਤਾ।
ਚਰਨੇ ਤੂੰ ਇਹਨੂੰ ਨਾ ਸਨਮਾਨਿਤ ਕਰ।
ਨਹੀਂ ਨਹੀਂ
ਬਹੁਤ ਚੰਗਾ ਕੰਨ ਨੱਕ ਮੂੰਹ ਦਾ।
ਪਰੇ ਹੋ ਜਾ ਹੁਣ, ਉਹਦੇ ਨੇੜੇ ਦਾ ਆਇਆ, ਮੂਵੀ ਦੀ ਬਣਾ ਲਾ ਮੇਰੇ ਨਾਲ।
ਹਾਂ ਜੀ ਹਾਂ,
ਤੇ ਹਾਂ ਬਾਈ ਜੀ, ਦੇਤਾ ਇਹ?
ਕਾਲੇ ਜਿਹੇ ਬੁੜੇ ਨਾਲ ਬਣਾ ਲਾ ਮੂਵੀ।
ਦੇਦਾ ਵੀਰੇ।
ਕਿੰਨੇ ਦਾ ਦੇਤਾ ਬਾਈ?
18.5 ਦੀ ਦੇਦਾ ਯਾਰ।
18.5 ਦਾ ਹੀ। ਚੱਲ ਬਾਈ, ਬਹੁਤ ਬਹੁਤ ਧੰਨਵਾਦ।
ਹੋਰ
ਲੈ ਵੀ ਕਮਾਈ ਨਹੀਂ ਤੇ ਇੱਥੋਂ ਕੀਤੀ।
ਇਹ ਤੋਂ ਕਮਾਈ ਕੀ ਕਰਨੀ ਏ, ਫਿਰ ਪੁੱਠਾ ਸਿੱਧਾ ਬੋਲਦਾ ਹੈ।
ਹਾਂ, ਆ ਕਿਰਾਇਆ ਗਾਲਾਂ ਕੱਢ ਜਾਂਦਾ ਇਹ, ਸਾਨੂੰ ਵੀ ਕੱਢ ਜਾਂਦਾ, ਉਹਨੇ ਦੀਆਂ ਗਾਲਾਂ ਕੱਢ ਜਾਂਦਾ ਇਹ।
ਇਹ ਕਮਾਈ ਜਿੰਨੀ ਕਰੂਗਾ ਤੂੰ ਉਹਨਾਂ ਦੀਆਂ ਗਾਲਾਂ ਕੱਢ ਜਾਣਗੀਆਂ। ਇੱਥੇ ਤਾਂ ਚੋਪੀ
ਖੁਸ਼ ਆ ਹੁਣ ਤੂੰ?
ਰੋਟੀ ਦਊਗਾ ਬੱਚਾ ਯਾਰ,
ਚੰਗੀ ਹੈ ਬਈ।
ਹੁਣ ਖੁਸ਼ ਆ?
ਸਾਫ ਆ।
ਹਾਂ ਹਾਂ, ਸਹੀ ਹੈ।
ਖੁਸ਼ ਹੀ ਖੁਸ਼ ਆ, ਖੁਸ਼ ਹੀ ਖੁਸ਼ ਆਪਾਂ
ਇੱਕ ਰਹਿ ਗਈ ਤੇਰੀ, ਉਹ ਵੀ ਵੇਚਦਾ ਮੈਂ।
ਚਲੋ ਠੀਕ।
ਤਾਂ।
ਜੇ ਕੋਈ ਲੈਂਦਾ ਠੀਕ ਹੈ, ਆਉਣ ਤੇ ਮੇਰੇ ਖਾਤੇ
ਹੁਣ ਉਹ ਜੇ ਨਾ ਵੇਚੀ,
ਹਾਂ,
ਹੋਵੇ।
ਉਹ ਨਾ ਵੇਚੀ 5000 ਨਫੇ ਨਾਲ ਤੈਨੂੰ ਪਾਉਣੀ ਉਹ ਅਸੀਂ।
ਆਉਣ ਤੇ 12000 ਦੀ ਯਾਰ, ਆਉਣ ਤੇ 12000 ਦੀ ਉਹ ਵੀ,
ਉਹ ਤਾਂ ਨਾ ਮੈਨੂੰ ਹੀ ਆਉਣ ਦੇ ਲੈ।
ਸਾਰੀਆਂ ਵਿਕਿਆ, ਉਹਦਾ ਪੱਠ ਰਹਿ ਗਈ ਬਸ।
12000 ਦੀ ਆਉਣ ਦੀ ਉਹ ਵੀ ਦੇਸੀ ਆ।
ਕਿਉਂ
ਕਿਹੜੀ ਆ ਉਹ?
ਉਹ ਕਾਲੀ ਬੱਕਰੀ ਦੇਸੀ।
ਪੱਠ ਹੀ ਰਹਿ ਗਈ, ਪੱਠ ਉਹਦਾ ਵਿਕ ਗਈ 12000 ਦੀ ਆ।
ਉਹਦਾ।